ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਅੱਜ ਦੀ ਸੂਟਾਂ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਲੈ ਕੇ ਆਂਦੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜਾ ਸ਼ਰਟ ਦਾ ਫੈਬਰਿਕ ਹੋਏਗਾ, ਪਿਓਰ ਤੁਹਾਨੂੰ ਜਾਰਜਟ ਵਿੱਚ ਮਿਲ ਜਾਏਗਾ। ਪ੍ਰਿੰਟਡ ਸੂਟ ਹੋਏਗਾ, ਪ੍ਰਿੰਟ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ ਹੈ। ਨਾਲ ਜਿਹੜੀ ਬਾਟਮ ਹੋਏਗੀ ਪਲੇਨ ਕਰੇਪ ਸਿਲਕ ਦੀ, ਇਸ ਦੇ ਨਾਲ ਬਾਟਮ ਲਗਾਈ ਹੋਈ ਹੈ। ਸ਼ਰਟ ਦਾ ਪਰ ਮੀਟਰ ਮੈਂਸ਼ਨ ਕੀਤਾ ਗਿਆ, ਬਾਟਮ ਦਾ ਵੀ ਪਰ ਮੀਟਰ ਜਿਹੜਾ ਮੈਂਸ਼ਨ ਕੀਤਾ ਹੋਇਆ। ਕਲਰ ਬਹੁਤ ਹੀ ਪਿਆਰੇ ਇਹਨਾਂ ਵਿੱਚ ਐਡ ਕੀਤੇ ਹੋਏ ਨੇ। ਇਹ ਜਿਹੜਾ ਹੋਏਗਾ ਫੈਬਰਿਕ, ਇਹ ਤੁਹਾਨੂੰ ਪਿਓਰ ਕਰੇਪ ਦੇ ਵਿੱਚ ਮਿਲ ਜਾਏਗਾ। ਸ਼ਰਟ ਦੇ ਉੱਪਰ ਹੈਵੀ ਐਮਬ੍ਰੋਇਡਰੀ ਕੀਤੀ ਗਈ, ਨਾਲ ਬਾਟਮ ਜਿਹੜੀ ਹੋਏਗੀ ਪਲੇਨ ਹੋਏਗੀ। ਕਰੇਪ ਸਿਲਕ ਦੀ ਇਸ ਦੇ ਨਾਲ ਬਾਟਮ ਲਗਾਈ ਹੋਈ ਹੈ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਕਲਰ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਆਰਡਰ ਕਰਵਾਉਣਾ ਹੋਵੇ, ਚੈੱਕ ਕਰ ਸਕਦੇ ਹੋ। ਪ੍ਰਾਈਸ ਉੱਪਰ ਨਾਲ ਦੀ ਨਾਲ ਸ਼ਰਟ the and bottom ਦਾ ਪਰ ਮੀਟਰ ਮੈਂਸ਼ਨ ਕੀਤਾ ਹੋਇਆ। ਅਗਲਾ ਜਿਹੜਾ ਇਹ ਫੈਬਰਿਕ ਰਹੇਗਾ ਸ਼ਰਟ ਦਾ, ਪਿਓਰ ਮਲ ਚੰਦੇਰੀ ਵਿੱਚ ਹੋਏਗਾ। ਐਮਬ੍ਰੋਇਡਰੀ ਕੀਤੀ ਗਈ, ਨਾਲ ਮਲ ਚੰਦੇਰੀ ਵਿੱਚ ਹੀ ਇਸ ਦੇ ਨਾਲ ਦੁਪੱਟਾ ਲਗਾਇਆ ਹੋਇਆ। ਦੁਪੱਟੇ ਤੇ ਵੀ ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਸ਼ਰਟ the and ਦੁਪੱਟੇ ਦਾ ਜਿਹੜਾ ਪ੍ਰਾਈਸ ਹੋਏਗਾ, ਪਰ ਮੀਟਰ ਦੇ ਅਕੋਰਡਿੰਗ ਹੋਏਗਾ, ਸੇਮ ਪ੍ਰਾਈਸ ਰਹੇਗਾ ਇਹਨਾਂ ਦਾ। ਕਲਰ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਇਹ ਹੋਏਗਾ ਫੈਬਰਿਕ, ਔਰਗੈਂਜ਼ਾ ਟਿਸ਼ੂ ਦੇ ਵਿੱਚ ਹੋਏਗਾ। ਇਸ ਦੇ ਉੱਪਰ ਬਹੁਤ ਹੀ ਪਿਆਰਾ ਕੱਟਦਾਣਾ ਐਮਬ੍ਰੋਇਡਰੀ ਕੀਤੀ ਗਈ ਹੈ। ਕਲਰ ਇਹਦੇ ਵਿੱਚ ਡਾਰਕ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਆਰਡਰ ਕਰਵਾ ਸਕਦੇ ਹੋ। ਪ੍ਰਾਈਸ ਆਪਾਂ ਸਾਰੇ ਹੀ ਸੂਟਾਂ ਦਾ ਨਾਲ ਦੀ ਨਾਲ ਉੱਪਰ ਮੈਂਸ਼ਨ ਕੀਤਾ ਹੁੰਦਾ। 2.5 ਮੀਟਰ ਤੋਂ ਉੱਪਰ ਤੁਸੀਂ ਜਿੰਨਾ ਮਰਜ਼ੀ ਫੈਬਰਿਕ ਲੈ ਸਕਦੇ ਹੋ, 2.5 ਮੀਟਰ ਤੋਂ ਘੱਟ ਤੁਸੀਂ ਨਹੀਂ ਆਰਡਰ ਕਰਵਾ ਸਕਦੇ। ਅਗਲਾ ਜਿਹੜਾ ਫੈਬਰਿਕ ਹੋਏਗਾ, ਪਿਓਰ ਤੁਹਾਨੂੰ ਗਲਾਸ ਟਿਸ਼ੂ ਦੇ ਵਿੱਚ ਮਿਲ ਜਾਏਗਾ। ਇਸ ਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਕੀਤਾ ਗਿਆ। ਪ੍ਰਾਈਸ ਉੱਪਰ ਨਾਲ ਦੀ ਨਾਲ ਮੈਂਸ਼ਨ ਇਹਨਾਂ ਦਾ ਵੀ ਕੀਤਾ ਹੈ। ਇਹਦੇ ਵਿੱਚ ਵੀ ਜਿਹੜੇ ਕਲਰ ਨੇ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਬਾਟਮ ਤੁਸੀਂ ਇਹਨਾਂ ਦੇ ਨਾਲ ਪਲੇਨ ਵੀ ਲਗਵਾ ਸਕਦੇ ਹੋ। ਜੇਕਰ 5 ਮੀਟਰ ਦੀ ਕੱਟ ਲੈਣੀ ਹੋ, ਤੁਸੀਂ ਉਹ ਵੀ ਲੈ ਸਕਦੇ ਹੋ। ਪ੍ਰਾਈਸ ਆਪਾਂ ਸ਼ਰਟ the and bottom ਦਾ ਪਰ ਮੀਟਰ ਮੈਂਸ਼ਨ ਕਰ ਦਿੱਤਾ। ਅਗਲਾ ਜਿਹੜਾ ਹੋਏਗਾ ਫੈਬਰਿਕ ਸ਼ਰਟ ਦਾ, ਪਿਓਰ ਕਰੇਪ ਦੇ ਵਿੱਚ ਹੋਏਗਾ। ਇਸ ਦੇ ਉੱਪਰ ਵੀ ਹੈਵੀ ਐਮਬ੍ਰੋਇਡਰੀ ਕੀਤੀ ਗਈ, ਨਾਲ ਜਿਹੜੀ ਬਾਟਮ ਹੋਏਗੀ ਪਲੇਨ ਹੋਏਗੀ, ਕਰੇਪ ਦੀ ਬਾਟਮ ਰਹੇਗੀ। ਇਹ ਤੁਹਾਨੂੰ 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਹੋਏਗੀ ਇਸ ਦੀ ਬਾਟਮ ਦੀ ਕੱਟ ਰਹੇਗੀ। ਵਿਦਆਊਟ ਦੁਪੱਟਾ ਸੂਟ ਹੋਏਗਾ। ਦੁਪੱਟੇ ਤੁਸੀਂ ਇਹਨਾਂ ਸੂਟਾਂ ਦੇ ਨਾਲ ਆਪ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਤੁਸੀਂ ਮੇਰੇ WhatsApp number ਤੇ ਭੇਜ ਕੇ ਆਪਣੇ ਲਈ ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਪ੍ਰਾਈਸ ਜਿਹੜਾ ਹੁੰਦਾ, ਆਪਾਂ ਸਾਰੇ ਹੀ ਸੂਟਾਂ ਦਾ ਨਾਲ ਦੀ ਨਾਲ ਉੱਪਰ ਮੈਂਸ਼ਨ ਕੀਤਾ ਹੋਇਆ। ਸਾਰੇ ਸੂਟਾਂ ਵਿੱਚ ਕਲਰ ਬਹੁਤ ਹੀ ਪਿਆਰੇ ਡਾਰਕ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਸੂਟ ਰਹੇਗਾ, ਇਹ ਤੁਹਾਨੂੰ 5 ਮੀਟਰ ਦੀ ਕੱਟ ਮਿਲ ਜੇਗੀ। ਟਫੈਟਾ ਦਾ ਹੋਏਗਾ ਫੈਬਰਿਕ, ਬੂਟੀ ਵਰਕ ਕੀਤਾ ਗਿਆ ਇਸ ਦੇ ਉੱਪਰ। ਜਿਹੜਾ ਦੁਪੱਟਾ ਹੋਏਗਾ, ਜਾਰਜਟ ਦਾ ਹੋਏਗਾ। ਦੁਪੱਟਾ ਵੀ ਬਹੁਤ ਹੀ ਪਿਆਰਾ ਹੈਵੀ ਰੈਡੀ ਕੀਤਾ ਹੋਇਆ। ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ ਦੁਪੱਟੇ ਦੇ ਉੱਪਰ ਵੀ। ਅਗਲਾ ਜਿਹੜਾ ਇਹ ਸੂਟ ਹੋਏਗਾ, ਤੁਹਾਨੂੰ ਪਿਓਰ ਕਾਟਨ ਦੇ ਵਿੱਚ ਮਿਲ ਜਾਏਗਾ। ਐਮਬ੍ਰੋਇਡਰੀ ਬਹੁਤ ਹੀ ਪਿਆਰੀ ਇਸ ਦੇ ਉੱਪਰ ਵੀ ਕੀਤੀ ਹੋਈ ਹੈ। ਨਾਲ ਜਿਹੜੀ ਬਾਟਮ ਹੋਏਗੀ ਪਲੇਨ ਹੋਏਗੀ ਇਸ ਦੀ। ਸ਼ਰਟ the and bottom ਦਾ ਪਰ ਮੀਟਰ ਮੈਂਸ਼ਨ ਕੀਤਾ ਹੋਇਆ। ਕਲਰ ਬਹੁਤ ਹੀ ਪਿਆਰੇ ਲਾਈਟ ਜਿਹੇ ਦਿੱਤੇ ਗਏ ਇਹਨਾਂ ਦੇ ਵਿੱਚ। ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪ੍ਰਾਈਸ ਉੱਪਰ ਨਾਲ ਦੀ ਨਾਲ ਸਾਰੇ ਹੀ ਸੂਟਾਂ ਦਾ ਆਪਾਂ ਮੈਂਸ਼ਨ ਕੀਤਾ ਹੁੰਦਾ। ਜੇਕਰ ਤੁਸੀਂ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਬਾਟਮ ਨਹੀਂ ਲੈਣਾ ਚਾਹੁੰਦੇ ਨਾਲ, ਤਾਂ ਤੁਸੀਂ ਸ਼ਰਟ ਵੀ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਸ਼ਰਟ ਨਾਲ ਦਾ ਪੂਰਾ 5 ਮੀਟਰ ਦਾ ਸੂਟ ਲੈਣਾ ਚਾਹੁੰਦੇ ਹੋ, ਤਾਂ ਤੁਸੀਂ 5 ਮੀਟਰ ਵੀ ਸੂਟ ਬਾਈ ਕਰ ਸਕਦੇ ਹੋ। ਕਲਰ ਸਾਰੇ ਹੀ ਸੂਟਾਂ ਵਿੱਚ ਬਹੁਤ ਹੀ ਪਿਆਰੇ ਲੈ ਕੇ ਆਂਦੇ ਨੇ। ਗਰਮੀਆਂ ਦੇ ਲਈ ਬਹੁਤ ਹੀ ਪਿਆਰੇ ਸੂਟ ਨੇ, ਲਾਈਟ ਜਿਹੇ ਕਲਰ ਦਿੱਤੇ ਗਏ ਨੇ।
ਅਗਲਾ ਜਿਹੜਾ ਫੈਬਰਿਕ ਰਹੇਗਾ ਪਿਓਰ, ਇਹ ਵੀ ਤੁਹਾਨੂੰ ਕਾਟਨ ਦੇ ਵਿੱਚ ਮਿਲ ਜਾਏਗਾ। ਇਹਨਾਂ ਦੇ ਵਿੱਚ ਵੀ ਕਲਰ ਜਿਹੜੇ ਹੋਣਗੇ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ, ਇੰਬਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਇਹ ਵੀ ਤੁਸੀਂ 5 ਮੀਟਰ ਦੀ ਕੱਟ ਵੀ ਬਾਏ ਕਰ ਸਕਦੇ ਹੋ। ਜੇਕਰ ਤੁਸੀਂ 2.5 ਮੀਟਰ ਸ਼ਰਟ ਲੈਣੀ ਹੋਵੇ, ਬਾਟਮ ਪਲੇਨ ਲਗਾਉਣੀ ਹੋਵੇ ਤਾਂ ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋ। ਕਲਰ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਆਰਡਰ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਤੁਸੀਂ ਮੇਰੇ WhatsApp number ਤੇ ਭੇਜ ਕੇ ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਹੋਏਗਾ, ਇਹ ਤੁਹਾਨੂੰ ਸ਼ਰਟ ਦਾ ਮਿਲੇਗਾ, ਪਿਓਰ ਕਰੇਪ ਦੇ ਵਿੱਚ ਹੋਏਗਾ, ਪ੍ਰਿੰਟਡ ਹੋਏਗਾ ਸੂਟ, ਪ੍ਰਿੰਟ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ, ਨਾਲ ਵਿਸਕੋਸ ਕਰੇਪ ਦੀ ਪਲੇਨ ਬਾਟਮ ਹੋਏਗੀ। ਕਲਰ ਜਿਹੜੇ ਹੋਣਗੇ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਕਲਰ ਆਪਾਂ ਇਹਨਾਂ ਵਿੱਚ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੂਟ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ ਤੁਹਾਨੂੰ ਮਲ ਚੰਦੇਰੀ ਵਿੱਚ ਮਿਲ ਜਾਏਗਾ। ਸ਼ਰਟ ਐਂਡ ਬਾਟਮ ਮਲ ਚੰਦੇਰੀ ਦੀ ਹੋਏਗੀ। ਜਿਹੜਾ ਦੁਪੱਟਾ ਹੋਏਗਾ ਨਾਲ ਔਰਗੈਂਜ਼ਾ 'ਚ ਹੋਏਗਾ, ਸਿਲਕ ਔਰਗੈਂਜ਼ਾ ਦਾ ਦੁਪੱਟਾ ਹੋਏਗਾ। ਸ਼ਰਟ ਤੇ ਐਂਡ ਬਾਟਮ ਦੇ ਉੱਪਰ ਗੋਟਾ ਵਰਕ ਬਹੁਤ ਹੀ ਪਿਆਰਾ ਕੀਤਾ ਹੋਇਆ, ਕਲਰ ਬਹੁਤ ਹੀ ਪਿਆਰੇ ਲਾਈਟ ਜਿਹੇ ਦਿੱਤੇ ਗਏ ਨੇ। ਕੋਈ ਵੀ ਸੂਟ ਤੁਸੀਂ ਬਾਈ ਕਰਵਾ ਸਕਦੇ ਹੋ। ਦੁਪੱਟਾ ਇਸ ਦੇ ਨਾਲ ਬਹੁਤ ਹੀ ਪਿਆਰਾ ਰੈਡੀ ਕੀਤਾ ਹੋਇਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਕਲਰ ਸਾਰੇ ਡਾਰਕ ਇਹਨਾਂ ਦੇ ਵਿੱਚ ਐਡ ਕੀਤੇ ਹੋਏ ਨੇ, ਕੁਝ ਤੁਹਾਨੂੰ ਕਲਰ ਲਾਈਟ ਮਿਲਣਗੇ। ਪ੍ਰਾਈਸ ਉੱਪਰ ਨਾਲ ਦੀ ਨਾਲ ਸਾਰੇ ਹੀ ਸੂਟਾਂ ਦਾ ਮੈਂਸ਼ਨ ਆਪਾਂ ਉੱਪਰ ਕੀਤਾ ਹੁੰਦਾ। ਕੋਈ ਵੀ ਸੂਟ ਤੁਸੀਂ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਰਹੇਗਾ ਪਿਓਰ ਤੁਹਾਨੂੰ ਮਲ ਚੰਦੇਰੀ ਵਿੱਚ ਮਿਲ ਜਾਏਗਾ। ਸ਼ਰਟ ਦਾ ਫੈਬਰਿਕ ਇੰਬਰੋਇਡਰੀ ਕੀਤੀ ਗਈ, ਨਾਲ ਮਲ ਚੰਦੇਰੀ ਦਾ ਇਸ ਦੇ ਨਾਲ ਦੁਪੱਟਾ ਲਗਾਇਆ ਹੋਇਆ। ਦੁਪੱਟਾ ਵੀ ਬਹੁਤ ਹੀ ਪਿਆਰਾ ਰੈਡੀ ਕੀਤਾ ਹੋਇਆ। ਇਹਦੇ ਵਿੱਚ ਤੁਹਾਨੂੰ ਇੱਕ ਸਿੰਗਲ ਪੀਸ ਮਿਲ ਜਾਏਗਾ, ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।